ਪੰਜ ਦਰਿਆਵਾਂ ਦੀ ਧਰਤੀ ਹੈ, ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ। ਸਲੋਗਨ ਤਾਂ ਬਹੁਤ ਲੱਗਿਆ ਕਿ ਨਸ਼ੇ ਛੱਡੋ ਕੋਹੜ ਵੱਢੇ, ਪਰ ਇੰਪਲੀਮੈਂਟ ਨਹੀਂ ਹੋ ਰਿਹਾ। ਉਹ ਬਚਪਨ ਤੋਂ ਹੀ ਸਾਡੇ ਮਾਂ-ਬਾਪ ਦੀ ਜ਼ਿੰਮੇਵਾਰੀ ਬਣਦੀ, ਉਹ ਖੁਦ ਰਹਿਤ ਹੋਣ, ਬੱਚਿਆਂ ਨੂੰ ਬਚਪਨ ਤੋਂ ਹੀ ਨਸ਼ਿਆਂ ਦੀਆਂ ਜਿਹੜੀਆਂ ਕੁਰੀਤੀਆਂ ਉਹਦੇ ਬਾਰੇ ਜਾਣਕਾਰੀ ਦੇਣ, ਦੂਰ ਕਰਨ ਇਸ ਤੋਂ। ਪ੍ਰਭਾਵ ਦੇ ਨਾਲ, ਸਖਤੀ ਦੇ ਨਾਲ ਚੀਜ਼ਾਂ ਰੋਕੀਆਂ ਜਿਹੜੀਆਂ ਉਹ ਕਈ ਵਾਰੀ ਕਾਰਗਰ ਨਹੀਂ ਹੁੰਦੀਆਂ। ਜਦੋਂ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੇ ਤਾਂ ਫਿਰ ਅਗਾਂਹ ਵਾਲੇ ਜਿਹੜੇ ਹੈਗੇ ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ? ਇਸ ਕਰਕੇ ਸ਼ਰਾਬ ਦਾ ਤਾਂ ਜ਼ਿਕਰ ਬਾਣੀ 'ਚ ਵੀ ਆਉਂਦਾ, ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ।
ਚੰਡੀਗੜ੍ਹ ਦੇ ਵਿੱਚ ਅੱਜ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਇੱਕ ਰਾਊਂਡ ਟੇਬਲ ਕਾਨਫਰੰਸ ਹੋਈ ਹੈ, ਜਿਸ ਦੇ ਵਿੱਚ ਖਾਸ ਤੌਰ ਤੇ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਵੀ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਦਾਦੂਵਾਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਨਸ਼ਿਆਂ ਨੂੰ ਲੈ ਕੇ ਅ, ਕਾਫੀ ਕੁਝ ਹੈ ਜਿਹੜਾ ਕਿਹਾ ਵੀ ਜਾਂਦਾ, ਸੰਸਥਾਵਾਂ ਵੀ ਕਰ ਰਹੀਆਂ ਨੇ, ਤੁਸੀਂ ਆਪ ਪ੍ਰਚਾਰਕ ਹੈਗੇ ਹੋ, ਤੁਸੀਂ ਵੀ ਬੜੇ ਇਹਦੇ ਬਾਰੇ ਸੁਨੇਹੇ ਦਿੰਦੇ ਹੋ, ਪਰ ਠੱਲ ਨਹੀਂ ਪੈ ਰਹੀ।
ਦੇਖੋ, ਪੰਜਾਬ ਸਾਡਾ ਪੰਜ ਦਰਿਆਵਾਂ ਦੀ ਧਰਤੀ ਹੈ, ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ। ਸਲੋਗਨ ਤਾਂ ਬਹੁਤ ਲੱਗਿਆ ਕਿ ਨਸ਼ੇ ਛੱਡੋ ਕੋਹੜ ਵੱਢੇ, ਪਰ ਇੰਪਲੀਮੈਂਟ ਨਹੀਂ ਹੋ ਰਿਹਾ। ਸਰਕਾਰਾਂ ਦਾ ਵੀ ਬਹੁਤ ਵੱਡਾ ਰੋਲ ਆ ਉਹਦੇ ਵਿੱਚ ਕਿ ਉਹ ਇਹਨੂੰ ਰੋਕ ਨਹੀਂ ਪਾ ਰਹੀਆਂ। ਪਰਿਵਾਰ ਵੀ, ਸਾਡੀ ਆਪਣੀ ਜ਼ਿੰਮੇਵਾਰੀ ਵੀ ਜਿਹੜੀ ਆ ਉਹਦੇ ਤੋਂ ਅਸੀਂ ਭਗੌੜੇ ਹੋ ਰਹੇ ਹਾਂ। ਤਾਂ ਮੈਂ ਸਮਝਦਾ ਕਿ ਅੱਜ ਹਰੇਕ ਮਾਂ ਬਾਪ ਨੂੰ, ਭੈਣ ਭਰਾ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਕਿ ਉਹ ਨਸ਼ਿਆਂ ਤੋਂ ਰਹਿਤ ਹੋਵੇ। ਸਰਕਾਰਾਂ ਨੂੰ ਵੀ ਇਹਦੇ 'ਤੇ ਪਾਬੰਦੀਆਂ ਲਾਉਣੀਆਂ ਚਾਹੀਦੀਆਂ। ਪਰ ਜਿੱਥੇ ਦੇਖੋ ਤੁਹਾਡੇ ਸਾਹਮਣੇ ਹੀ ਆ, ਇੱਕ ਚੀਫ ਮਿਨਿਸਟਰ ਪਹਿਲਾਂ ਸੀ, ਉਹ ਸ਼ਾਮ ਨੂੰ ਛੇ ਵਜੇ ਸ਼ੁਰੂ ਕਰ ਦਿੰਦਾ ਸੀ, ਹੁਣ ਵਾਲਾ ਤਿੰਨ ਵਜੇ ਸ਼ੁਰੂ ਕਰ ਦਿੰਦਾ। ਅਤੇ ਫਿਰ ਆਪਾਂ ਜਿਹੜਾ ਹੈਗਾ ਉਹ ਕਿਵੇਂ ਰੋਕ ਸਕਦੇ ਹਾਂ, ਤੁਸੀਂ ਦੱਸੋ ਇਸ ਚੀਜ਼ ਨੂੰ। ਉਹਨਾਂ ਨੂੰ ਵੀ ਸਾਡੇ ਚੀਫ ਮਿਨਿਸਟਰ ਆ, ਚਾਹੇ ਕੋਈ ਮੰਤਰੀ ਐਮ ਐਲ ਏ ਆ, ਉਹਨਾਂ ਨੂੰ ਵੀ ਇਹਨਾਂ ਨਸ਼ਿਆਂ ਤੋਂ ਗੁਰੇਜ਼ ਕਰਨਾ ਚਾਹੀਦਾ। ਅਤੇ ਜਿੰਨਾ ਚਿਰ ਉਹ ਖੁਦ ਜਿਹੜੇ ਰੋਲ ਮਾਡਲ ਨੇ ਸਮਾਜ ਦੇ, ਚਾਹੇ ਉਹ ਧਾਰਮਿਕ ਲੋਕ ਆ, ਚਾਹੇ ਉਹ ਸਮਾਜਿਕ ਲੋਕ ਆ, ਚਾਹੇ ਰਾਜਨੀਤਿਕ ਲੋਕ ਆ, ਜਿੰਨਾ ਚਿਰ ਉਹ ਰੋਲ ਮਾਡਲ ਨਹੀਂ ਬਣਦੇ, ਓਨਾ ਚਿਰ ਮੈਂ ਸਮਝਦਾ ਇਹਨਾਂ ਚੀਜ਼ਾਂ ਨੂੰ ਰੋਕਣਾ ਬੜਾ ਮੁਸ਼ਕਲ ਹੈ। ਅਤੇ ਦੇਸ਼, ਕੌਮ, ਧਰਮ ਦੀ ਵੱਡੀ ਸੇਵਾ ਹੋਊਗੀ ਜੇਕਰ ਆਪਾਂ ਇਹਨਾਂ ਨਸ਼ਿਆਂ ਤੋਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾ ਲਈਏ। ਗੁਰਬਾਣੀ ਨੇ ਸਾਡਾ ਮਾਰਗਦਰਸ਼ਨ ਕੀਤਾ ਵਾ ਅਤੇ ਗੁਰਬਾਣੀ ਤੋਂ ਅਸੀਂ ਧਰਮ ਤੋਂ ਸਿੱਖਿਆ ਲੈ ਕੇ ਮੈਂ ਸਮਝਦਾ ਕਿ ਇਸ ਪਾਸੇ ਆਪੋ ਆਪਣਾ ਯੋਗਦਾਨ ਪਾਉਣਾ ਚਾਹੀਦਾ। ਅੱਜ ਭਾਵੇਂ ਅਨੇਕਾਂ ਵਿਚਾਰਾਂ ਦਾ ਵਖਰੇਵਾਂ ਹੁੰਦਿਆਂ ਵੀ ਬਹੁਤ ਸਾਰੀਆਂ ਸੰਸਥਾਵਾਂ ਇੱਥੇ ਨਸ਼ਿਆਂ ਦੇ ਮੁੱਦੇ 'ਤੇ ਇਕੱਠੀਆਂ ਹੋਈਆਂ, ਔਰ ਜੋਸ਼ੀ ਫਾਊਂਡੇਸ਼ਨ ਅਤੇ ਨਿਹੰਗ ਸਿੰਘ ਬਾਬਾ ਫਕੀਰ ਸਿੰਘ ਫਾਊਂਡੇਸ਼ਨ ਵਧਾਈ ਦੇ ਪਾਤਰ ਆ ਕਿ ਜਿਨ੍ਹਾਂ ਨੇ ਉਪਰਾਲਾ ਕੀਤਾ ਅਤੇ ਵੱਖ-ਵੱਖ ਵਿਚਾਰਧਾਰਾ ਦੇ ਲੋਕ ਇੱਥੇ ਇਕੱਠੇ ਕੀਤੇ ਆ, ਔਰ ਸਾਰੇ ਹੀ ਇਸ ਮੁੱਦੇ ਦੇ ਉੱਤੇ ਇੱਕ ਮੱਤ ਆ ਕਿ ਨਸ਼ੇ ਜਿਹੜੇ ਆ ਇਸ ਸਮਾਜ ਚੋਂ ਖਤਮ ਹੋਣੇ ਚਾਹੀਦੇ ਆ।
ਅੱਜ ਦਾ ਨਹੀਂ, ਦੋ ਹਜ਼ਾਰ ਪੰਜ ਦੀ ਵੀ ਸਾਡੇ ਕੋਲ ਖਬਰਾਂ ਮਿਲਦੀਆਂ ਨੇ, ਜਦ ਇੱਕ ਜਰਨਲਿਸਟ ਇੰਟਰਵਿਊ ਕਰਦੇ ਸੀ ਕਿ ਪੁਲਿਸ ਔਰ ਡਰੱਗ ਐਗਰੀਕਲਚਰ ਐਕਟ ਜਿਹੜੀ ਅੱਜ ਦੋ ਹਜ਼ਾਰ ਚੌਵੀ ਚ ਆ ਕੇ ਦੋ ਹਜ਼ਾਰ ਤੇਈ ਚ ਸਰਕਾਰ ਗੱਲ ਕਰ ਰਹੀ ਹੈ, ਉਹ ਗੱਲ ਜਿਹੜੀ ਹੈ ਦੋ ਹਜ਼ਾਰ ਪੰਜ ਚ ਵੀ ਸੀ, ਅੱਜ ਤੋਂ ਅਠਾਰਾਂ ਸਾਲ ਪਹਿਲੇ।
ਕਿਸ ਤਰ੍ਹਾਂ ਕੀਤੇ ਜਾ ਸਕਦੇ ਆ? ਗੁਰਬਾਣੀ ਦਾ ਜ਼ਿਕਰ ਤਾਂ ਤੁਸੀਂ ਜ਼ਰੂਰ ਕੀਤਾ, ਪਰ ਲੋਕ ਨੇ ਜਿਹੜੇ ਉਸ ਪਾਸੇ ਨਹੀਂ ਤੁਰਦੇ ਹੈਗੇ, ਦੂਜੇ ਪਾਸੇ ਜ਼ਰੂਰ ਆ ਜਾਂਦੇ ਨੇ।
ਸੋ ਪਹਿਲੇ ਨਸ਼ਾ ਪਰ
ਅੱਜ ਕੱਲ੍ਹ ਨਸ਼ਿਆਂ ਦੀ ਜਿਹੜੀ ਜਵਾਨੀ, ਭਾਵੇਂ ਮੈਂ Haryana ਦੀ ਗੱਲ ਕਰ ਲਾਂ, ਪੰਜਾਬ ਦੀ ਗੱਲ ਕਰ ਲਾਂ, ਉਹ ਡਰੱਗਸ ਨੇ ਖਾ ਲਈ ਹੈ।
ਦੇਖੋ, ਬਚਪਨ ਤੋਂ ਹੀ ਸਾਡੇ ਮਾਂ-ਬਾਪ ਦੀ ਜ਼ਿੰਮੇਵਾਰੀ ਬਣਦੀ, ਉਹ ਖੁਦ ਰਹਿਤ ਹੋਣ, ਬੱਚਿਆਂ ਨੂੰ ਬਚਪਨ ਤੋਂ ਹੀ ਨਸ਼ਿਆਂ ਦੀਆਂ ਜਿਹੜੀਆਂ ਕੁਰੀਤੀਆਂ ਉਹਦੇ ਬਾਰੇ ਜਾਣਕਾਰੀ ਦੇਣ, ਦੂਰ ਕਰਨ ਇਸ ਤੋਂ। ਤਾਂ ਮੈਂ ਸਮਝਦਾ ਵੀ ਤਾਂ ਹੀ ਅਸੀਂ ਇਹਦੇ ਵਿੱਚ ਸਫਲ ਹੋ ਸਕਦੇ ਹਾਂ ਕਿ ਖੁਦ ਘਰ ਪਰਿਵਾਰਾਂ ਤੋਂ ਖੁਦ ਰਹਿਤ ਹੋ ਕੇ ਤੇ ਫਿਰ ਆਪਣੇ ਬੱਚਿਆਂ ਨੂੰ ਇਸ ਤੋਂ ਰਹਿਤ ਕਰਕੇ ਅਸੀਂ ਸਮਾ ਉਹਨਾਂ ਦੇ ਸੁਭਾਅ ਦੇ ਵਿੱਚ ਇਹ ਚੀਜ਼ਾਂ ਲੈ ਕੇ ਆਈਏ। ਪ੍ਰਭਾਵ ਦੇ ਨਾਲ, ਸਖਤੀ ਦੇ ਨਾਲ ਚੀਜ਼ਾਂ ਰੋਕੀਆਂ ਜਿਹੜੀਆਂ ਉਹ ਕਈ ਵਾਰੀ ਕਾਰਗਰ ਨਹੀਂ ਹੁੰਦੀਆਂ। ਸਰਕਾਰਾਂ ਦਾ ਵੀ ਵੱਡਾ ਯੋਗਦਾਨ ਚਾਹੀਦਾ। ਤੁਸੀਂ ਕਿਸੇ ਵੀ ਰੋਡ 'ਤੇ ਨਿਕਲੋ, ਉੱਥੇ ਕਿਸੇ ਸਕੂਲ, ਕਾਲਜ, ਯੂਨੀਵਰਸਿਟੀ ਦਾ ਬੋਰਡ ਲੱਗਾ ਜਿਹੜਾ ਉਹ ਨਹੀਂ ਮਿਲੂ, ਉਹ ਸੜਕ ਮਹਿਕਮੇ ਵਾਲੇ ਉਦੋਂ ਹੀ ਕਹਿ ਦਿੰਦੇ ਆ ਵੀ ਇਹ ਜਿਹੜਾ ਬੋਰਡ ਆ ਇਹ ਹਟਾਓ ਜੀ, ਇਹ ਸਾਡੇ ਸਰਕਾਰੀ ਅਦਾਰੇ 'ਚ ਆ ਰਿਹਾ। ਕਿਸੇ ਗੁਰਦੁਆਰੇ, ਮੰਦਰ, ਮਸਜਿਦ, ਚਰਚ ਦਾ ਬੋਰਡ ਹੋਊ, ਉਹ ਵੀ ਹਟਾ ਦੇਣਗੇ। ਪਰ ਇੱਕ ਵੱਡੇ ਅੱਖਰਾਂ 'ਚ ਬੋਰਡ ਲੱਗਾ ਹੁੰਦਾ ਜਿਹਨੂੰ ਸ਼ਾਇਦ ਘੱਟ ਨਿਗਾਹ ਵਾਲਾ ਵੀ ਪੜ੍ਹਨੋਂ ਰਹਿ ਨਾ ਜਾਵੇ, ਮੋਟੇ ਅੱਖਰਾਂ 'ਚ ਲਿਖਿਆ ਹੁੰਦਾ ਠੇਕਾ ਸ਼ਰਾਬ ਦੇਸੀ, ਮੋਟਾ ਸੰਤਰਾ ਸ਼ਰਾਬ ਫਲਾਣਾ, ਵੀ ਕੋਈ ਵੀ ਇਹਨੂੰ ਮੱਥਾ ਟੇਕੇ ਬਿਨਾਂ ਨਾ ਰਹੇ। ਸੋ ਇਸ ਕਰਕੇ ਸਰਕਾਰਾਂ ਉਹਦੇ ਤੋਂ ਰੈਵਨਿਊ ਜਨਰੇਟ ਕਰਦੀਆਂ ਨੇ।
ਬਿਲਕੁਲ, ਮੈਂ ਆਹੀ ਕਹਿਣ ਲੱਗੀ ਸੀ ਕਿ ਸਰਕਾਰਾਂ ਨੇ ਜਿਹੜੀਆਂ ਉਹ ਸ਼ਰਾਬ ਨੂੰ ਤਾਂ ਨਸ਼ਾ ਮੰਨਦੀਆਂ ਹੀ ਨਹੀਂ, ਉਹਨਾਂ ਦੇ ਵੱਲੋਂ ਤਾਂ ਸਾਰੀਆਂ ਜਿਹੜੀਆਂ ਨੇ ਲੀਗਲ ਚੀਜ਼ਾਂ ਹੋ ਜਾਂਦੀਆਂ।
ਮੈਂ ਇਹ ਤੋਂ ਹੀ ਕੁਰੀਤੀ ਖੜੀ ਹੈ ਕਿ ਜਦੋਂ ਸਮਾਜ ਸਮਾਜ ਤੋਂ ਬਾਅਦ ਜਿਹੜੀ ਹੈਰੋਇਨ ਆ, ਹੋਰ ਨਸ਼ੇ ਜਿਹੜੇ ਸ਼ਰਾਬ ਤੋਂ ਬਾਅਦ ਸ਼ੁਰੂ ਹੁੰਦੇ ਆ, ਜਦੋਂ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੇ ਤਾਂ ਫਿਰ ਅਗਾਂਹ ਵਾਲੇ ਜਿਹੜੇ ਹੈਗੇ ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ? ਇਸ ਕਰਕੇ ਸ਼ਰਾਬ ਦਾ ਤਾਂ ਜ਼ਿਕਰ ਬਾਣੀ 'ਚ ਵੀ ਆਉਂਦਾ, ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਇਹ ਸਤਿਗੁਰਾਂ ਨੇ ਬਾਣੀ ਦੇ ਵਿੱਚ ਸ਼ਰਾਬ ਦੇ ਬਾਰੇ ਰਹਿਤਨਾਮਿਆਂ 'ਚ ਕਿੰਨੇ ਬਚਨ ਆ। ਸੋ ਇਹ ਸਾਰੇ ਨਸ਼ੇ ਜਿਹੜੇ ਆ, ਤੰਬਾਕੂ, ਸਿਗਰਟ, ਬੀੜੀ, ਇਹ ਹੈਰੋਇਨ, ਇਹ ਸ਼ਰਾਬ, ਨਸ਼ੇ ਸਾਰੇ ਜਿਹੜੇ ਆ ਇਹ ਖਤਮ ਹੋਣੇ ਚਾਹੀਦੇ ਆ ਤੇ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਉਪਰਾਲੇ ਜਿਹੜੇ ਕਰਨੇ ਚਾਹੀਦੇ। ਵਧੀਆ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ, ਜਿਹਦੇ 'ਚ ਧਾਰਮਿਕ, ਰਾਜਨੀਤਿਕ, ਸਮਾਜਿਕ ਔਰ ਸਿੱਖਿਆ ਦੇ ਖੇਤਰ ਨਾਲ ਸੰਬੰਧ ਰੱਖਣ ਵਾਲੇ ਵੱਖ-ਵੱਖ ਵਿਚਾਰਾਂ ਦੇ ਲੋਕ ਆਏ, ਪਰ ਨਸ਼ਿਆਂ ਦੇ ਮੁੱਦੇ 'ਤੇ ਸਾਰੇ ਇਕਮਤ ਆ ਕਿ ਨਸ਼ੇ ਜਿਹੜੇ ਆ ਉਹ ਸਮਾਜ 'ਚੋਂ ਦੂਰ ਕੀਤੇ ਜਾਣੇ ਚਾਹੀਦੇ।
Haryana ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਾਂ ਕਾਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਹਾਲੇ ਤੱਕ ਪ੍ਰੋਪਰ ਇੱਕ ਟੀਮ ਬਣ ਨਹੀਂ ਪਾਈ ਹੈ।
ਦੇਖੋ, ਜਿਹੜੀ ਨੋਮੀਨੇਟਡ ਕਮੇਟੀਆਂ ਹੁੰਦੀਆਂ ਉਹ ਇੱਦਾਂ ਹੀ ਹੁੰਦੀਆਂ, ਜਦੋਂ ਇੱਕ ਧੜਾ ਜਦੋਂ ਇਲੈਕਸ਼ਨ ਲੜ ਕੇ ਸੰਗਤਾਂ ਜਦੋਂ ਜਿਤਾ ਕੇ ਭੇਜਣਗੀਆਂ ਫਿਰ ਇੱਕ ਟੀਮ ਬਣਦੀ ਹੁੰਦੀ ਹੈ। ਜਿਹੜੀਆਂ ਨੋਮੀਨੇਟਡ ਕਮੇਟੀਆਂ ਹੁੰਦੀਆਂ ਉਹ ਥਾਂ ਥਾਂ ਤੋਂ ਬੰਦੇ ਜਿਹੜੇ ਉਹ ਪਾਏ ਹੁੰਦੇ ਆ, ਜਿਸ ਕਰਕੇ ਟੀਮ ਨਹੀਂ ਬਣਦੀ। ਪਰ ਹੁਣ ਸਾਡਾ ਪਿਛਲੇ ਤਿੰਨ ਮਹੀਨਿਆਂ ਤੋਂ ਵਧੀਆ ਕਾਰੋਬਾਰ ਜਿਹੜਾ ਹੈਗਾ ਧਰਮ ਪ੍ਰਚਾਰ ਦਾ, ਗੁਰੂ ਘਰਾਂ ਦੇ ਪ੍ਰਬੰਧ ਦਾ, ਸੇਵਾਵਾਂ ਦਾ ਵਧੀਆ ਤਰੀਕੇ ਨਾਲ ਚੱਲ ਰਿਹਾ। ਅਸੀਂ ਅੰਮ੍ਰਿਤਧਾਰੀ ਸਿੱਖ ਬੱਚਿਆਂ ਦੀਆਂ ਫੀਸਾਂ ਫ੍ਰੀ ਕਰ ਦਿੱਤੀਆਂ, ਸਕੂਲਾਂ 'ਚ ਪੜ੍ਹਾਈ ਫ੍ਰੀ ਕਰ ਦਿੱਤੀ, ਕਾਲਜਾਂ 'ਚ ਵਜ਼ੀਫੇ ਸ਼ੁਰੂ ਕਰ ਦਿੱਤੇ ਆ। ਗੈਰ ਸਿੱਖ ਬੱਚੇ ਵੀ ਜਿਹੜੇ ਸਿੱਖਿਆ ਦੇ ਖੇਤਰ 'ਚ ਮੱਲਾਂ ਮਾਰ ਰਹੇ ਆ ਜਾਂ ਆਪਣਾ ਖੇਡਾਂ 'ਚ, ਉਹਨਾਂ ਨੂੰ ਵੀ ਅਸੀਂ ਜਿਹੜੇ ਵਜ਼ੀਫੇ ਸ਼ੁਰੂ ਕੀਤੇ ਆ। ਇਸ ਤਰੀਕੇ ਦੇ ਨਾਲ ਅਸੀਂ ਧਰਮ ਪ੍ਰਚਾਰ ਦੇ ਨਾਲ ਨਾਲ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਵੀ ਆਪਣਾ ਜਿਹੜਾ ਯੋਗਦਾਨ ਪਾ ਰਹੇ ਹਾਂ। ਗੁਰਮਤਿ ਦੇ ਕੈਂਪ ਲਾਏ, ਬੱਚਿਆਂ ਨੂੰ ਸਿੱਖੀ ਨਾਲ ਜੋੜਨ ਵਾਸਤੇ ਊੜੇ ਤੇ ਜੂੜੇ ਦਾ ਗਿਆਨ ਜਿਹੜਾ ਉਹ ਦਿੱਤਾ ਜਾ ਰਿਹਾ। ਸੋ ਇਹ ਬੜਾ ਵਧੀਆ ਕਾਰਜ ਹੁਣ Haryana ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ।
ਅਖੀਰੀ ਸਵਾਲ ਮੈਂ ਤੁਹਾਡੇ ਤੋਂ ਲਵਾਂਗੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਹੈ ਐਨਐਸਏ ਦੇ ਤਹਿਤ ਤੇ ਉਹ ਜਿੱਤ ਗਏ ਨੇ, ਲੋਕਾਂ ਨੇ ਫਤਵਾ ਦਿੱਤਾ ਸ਼੍ਰੀ ਖਡੂਰ ਸਾਹਿਬ ਤੋਂ, ਕਿਸ ਤਰ੍ਹਾਂ ਦੇਖਦੇ ਹੋ, ਬਾਹਰ ਆਉਣਾ ਚਾਹੀਦਾ?
ਦੇਖੋ, ਭਾਰਤ ਇੱਕ ਲੋਕਤੰਤਰ ਦੇਸ਼ ਆ ਤੇ ਜੇ ਲੋਕਤੰਤਰ ਲੋਕਾਂ ਦਾ ਜਿਹੜਾ ਹੈਗਾ ਫਤਵਾ ਕੋਈ ਨਹੀਂ ਆਪਾਂ ਨੇ ਮੰਨਣਾ, ਤੇ ਫਿਰ ਲੋਕਤੰਤਰ ਤੇ ਸਵਾਲੀਆ ਚਿੰਨ੍ਹ ਲੱਗਦਾ। ਜਦੋਂ ਲੋਕਾਂ ਨੇ ਫਤਵਾ ਦੇ ਕੇ ਉਹਨਾਂ ਦੇ ਹੱਕ 'ਚ ਉਹਨਾਂ ਨੂੰ ਜਿਤਾ ਦਿੱਤਾ, ਉਹਨਾਂ ਕੋਈ ਕਤਲ ਨਹੀਂ ਕੀਤਾ, ਮਰਡਰ ਨਹੀਂ ਕੀਤਾ, ਕੋਈ ਤੋਪਾਂ ਟੈਂਕ ਨਹੀਂ ਉਹਨਾਂ ਤੋਂ ਫੜੇ ਗਏ, ਵਿਚਾਰ ਹੀ ਸਨ, ਵਿਚਾਰਾਂ ਕਰਕੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜ ਦਿੱਤਾ। ਤੇ ਅੱਜ ਲੋਕਾਂ ਨੇ ਫਤਵਾ ਉਹਨਾਂ ਦੇ ਹੱਕ 'ਚ ਦੇ ਦਿੱਤਾ, ਤੇ ਅੱਜ ਸਰਕਾਰ ਨੂੰ ਮੈਂ ਚਾਹੁੰਦਾ ਕਿ ਉਹ ਤੁਰੰਤ ਜਿਹੜਾ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਧੰਨਵਾਦ।
ਸਾਡੇ ਨਾਲ ਜਥੇਦਾਰ ਬਲਜੀਤ ਸਿੰਘ ਦਾਦੂਵਾਲ, ਜੋ ਕਿ ਆਪਣੇ ਵਿਚਾਰ ਪੇਸ਼ ਕਰ ਰਹੇ ਸਨ, ਨਸ਼ਿਆਂ ਦੇ ਮੁੱਦੇ ਤੇ ਵੀ ਇਹਨਾਂ ਨੇ ਗੱਲ ਕੀਤੀ ਹੈ, ਨਾਲ ਹੀ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਵੀ ਆਏ ਨੇ। ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਦੋਂ ਲੋਕਾਂ ਦੇ ਵੱਲੋਂ ਫਤਵਾ ਮਿਲ ਗਿਆ ਹੈ ਤੇ ਜ਼ਾਹਿਰ ਤੌਰ ਨੂੰ ਸਰਕਾਰ ਨੂੰ ਵੀ ਉਹਨਾਂ ਨੂੰ ਜਿਹੜਾ ਹੈ ਰਿਹਾ ਕਰ ਦੇਣਾ ਚਾਹੀਦਾ। ਵੀਡੀਓ ਜਰਨਲਿਸਟ ਸ਼ਿਵਮ ਦੇ ਨਾਲ ਲਿਵਿੰਗ ਇੰਡੀਆ ਦੇ ਲਈ ਚੰਡੀਗੜ੍ਹ ਤੋਂ ਹਰਸਿਮਰਤ।